ਕਸਬਾ ਫਤਿਹਗੜ੍ਹ ਚੂੜੀਆਂ ਦੇ ਮਸੀਹ ਨੇਤਾ ਰੋਸ਼ਨ ਜੋਸਫ ਵੱਲੋਂ ਫੜਿਆ ਗਿਆ ਕਾਂਗਰਸ ਦਾ ਪੱਲਾ। ਵੱਡੀ ਗਿਣਤੀ ਦੇ ਵਿੱਚ ਰਹੇ ਮਸੀਹ ਹਾਜ਼ਰ। ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਅਤੇ ਸਾਬਕਾ ਕੈਬਨਿਟ ਮੰਤਰੀ ਸਾਬਕਾ ਤ੍ਰਿਪਤ ਸਿੰਘ ਬਾਜਵਾ ਨੇ ਮਸੀਹ ਆਗੂਆਂ ਦੀ ਮੌਜੂਦਗੀ ਦੇ ਵਿੱਚ ਕੀਤਾ ਰੋਸ਼ਨ ਜੋਸਫ ਨੂੰ ਕਾਂਗਰਸ ਵਿੱਚ ਸ਼ਾਮਿਲ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਸਰਦਾਰ ਰੰਧਾਵਾ ਤੇ ਸਰਦਾਰ ਬਾਜਵਾ ਨੇ।
ਬਾਜਵਾ ਸਾਹਿਬ, ਰੋਸ਼ਨ ਦੀ ਅੱਜ ਘਰ ਵਾਪਸੀ ਹੋਈ ਹੈ ਜੀ।
ਦੇਖੋ, ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਪਾਰਲੀਮੈਂਟ ਇਲੈਕਸ਼ਨ, ਸਾਡੀ ਖੁਸ਼ਕਿਸਮਤੀ ਹੈ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਟਿਕਟ ਮਿਲੀ ਹੈ। ਉਹਨਾਂ ਦਾ ਫਤਿਹਗੜ੍ਹ ਚੂੜੀਆਂ ਨਾਲ ਬੜਾ ਪੁਰਾਣਾ ਪਿਆਰ ਸੀ, ਇੱਥੋਂ ਇਲੈਕਸ਼ਨ ਲੜਦੇ ਰਹੇ। ਰੋਸ਼ਨ ਜੀ ਉਹਨਾਂ ਦੇ ਪੁਰਾਣੇ ਸਾਥੀ ਸੀ ਤੇ ਜਦੋਂ ਉਹਨਾਂ ਨੂੰ ਟਿਕਟ ਮਿਲੀ, ਇਹਨਾਂ ਪਹਿਲਾਂ ਫੋਨ ਕੀਤਾ ਕਿ ਮੈਂ ਤੁਹਾਡਾ ਵਾਂ ਤੇ ਕਾਂਗਰਸੀ ਰਹਿਣਾ, ਜੋ ਕੁਝ ਹੋ ਗਿਆ, ਹੋ ਗਿਆ। ਤੇ ਅੱਜ ਰੰਧਾਵਾ ਸਾਹਿਬ ਫਤਿਹਗੜ੍ਹ ਚੂੜੀਆਂ ਪਹਿਲਾਂ ਆਏ, ਇਹਨਾਂ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਤੇ ਹੁਣ ਇਹ ਰੰਧਾਵਾ ਸਾਹਿਬ ਨਾਲ ਸਾਡੇ ਨਾਲ ਤੁਰਨਗੇ। ਇੱਕ ਚੰਗੀ ਸ਼ੁਰੂਆਤ ਹੋਈ ਹੈ, ਰੰਧਾਵਾ ਸਾਹਿਬ ਦੇ ਇਲੈਕਸ਼ਨ ਦੀ ਚੰਗੀ ਸ਼ੁਰੂਆਤ ਹੋਈ ਹੈ ਤੇ ਪ੍ਰਭੂ ਕਿਰਪਾ ਕਰੇਗਾ, ਰੰਧਾਵਾ ਸਾਹਿਬ ਬੜੇ ਸ਼ਾਨੋ ਸ਼ੌਕਤ ਨਾਲ ਅਸੈਂਬਲੀ ਪਾਰਲੀਮੈਂਟ ਹਲਕਾ ਜਿੱਤਣ।
ਤੇ ਮੈਂ ਕਿਹਾ ਬਟਾਲਾ ਦੀ ਪੋਜੀਸ਼ਨ ਕਿਸ ਤਰ੍ਹਾਂ ਦੀ ਹੈ?
ਫਤਿਹਗੜ੍ਹ ਚੂੜੀਆਂ ਨਾਲੋਂ ਚੰਗੀ ਤੇ ਫਤਿਹਗੜ੍ਹ ਚੂੜੀਆਂ ਦੀ ਬਟਾਲੇ ਨਾਲੋਂ ਚੰਗੀ।
ਠੀਕ ਹੈ।
ਸਾਰੇ ਜ਼ਿਲ੍ਹੇ ਨਾਲੋਂ ਵੱਧ ਲੀਡ ਹੋਏਗੀ ਦੋਵਾਂ ਹਲਕਿਆਂ ਦੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਤਾਂ ਰਿਕਾਰਡ ਕਰੋ।
ਬਾਠ ਸਾਹਿਬ, ਜਦੋਂ ਰਿਜ਼ਲਟ ਆਏਗਾ, ਮੇਰੀ ਸੋਚ ਮੁਤਾਬਕ ਬਟਾਲਾ ਤੇ ਫਤਿਹਗੜ੍ਹ ਚੂੜੀਆਂ ਦੀ ਲੀਡ ਸਾਰੇ ਜ਼ਿਲ੍ਹੇ ਦੇ ਹਲਕਿਆਂ ਨਾਲੋਂ ਵੱਧ ਹੋਏਗੀ।
Very good.
ਰੋਸ਼ਨ ਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ ਫਿਰ ਕਾਂਗਰਸ 'ਚ ਵਾਪਸੀ?
ਜਦੋਂ ਘਰ ਵਾਪਸ ਆਈਏ ਤਾਂ ਮਜ਼ਾ ਤੇ ਆਉਂਦਾ ਹੀ ਆ। ਮਾਪਿਆਂ ਨਾਲ ਕਈ ਵਾਰੀ ਰੁੱਸ ਪਈਦਾ ਹੈ, ਲੇਕਿਨ ਕਹਿੰਦੇ ਨੇ 100 ਚਾਚਾ ਤੇ ਇੱਕ ਪਿਓ, ਉਹੋ ਹੀ ਹਾਲਾਤ ਨੇ। ਜਦੋਂ ਆਪਣੇ ਘਰ ਆਈਏ, ਆਪਣੇ ਪਰਿਵਾਰ ਚ ਆਈਏ, ਉਹਦਾ ਨਜ਼ਾਰਾ ਕੁਝ ਹੋਰ ਆ, ਉਹਦੀ ਖੁਸ਼ੀ ਕੁਝ ਹੋਰ ਆ। ਨੋ ਡਾਊਟ ਚਾਚੇ ਵੀ ਪਿਆਰ ਕਰਦੇ ਨੇ, ਪਰ ਜੋ ਪਿਓ ਦਾ ਪਿਆਰ ਹੁੰਦਾ ਹੈ, ਜੋ ਆਪਣੇ ਪਰਿਵਾਰ ਦਾ ਪਿਆਰ ਹੁੰਦਾ, ਜੋ ਆਪਣੀ ਪਾਰਟੀ ਦਾ ਪਿਆਰ ਆ, ਉਹ ਮੈਂ ਸਮਝਦਾ ਹਾਂ ਕਿ ਉਹ ਅੱਜ ਮੈਂ ਫੇਰ ਵਾਪਸ ਪਾਇਆ ਵਾ। ਔਰ ਮੈਨੂੰ ਮੇਰੇ ਦੋਵੇਂ ਹੀ ਜਿਹੜੇ ਮੇਰੇ ਸਰਪ੍ਰਸਤ ਨੇ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ, ਮੇਰੀ ਹਮੇਸ਼ਾ ਇਹਨਾਂ ਨੇ ਜ਼ਿਲ੍ਹੇ ਦੇ ਵਿੱਚ ਨਹੀਂ, ਪੂਰੇ ਪੰਜਾਬ ਵਿੱਚ ਬੱਲੇ ਬੱਲੇ ਕਰਾਈ ਆ। ਹਰ ਜਗ੍ਹਾ ਹੀ ਮੈਨੂੰ ਹਮੇਸ਼ਾ ਬਲ ਦਿੱਤਾ ਹੈ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਮੈਂ ਫੇਰ ਇਹਨਾਂ ਦੇ ਚਰਨਾਂ ਨਾਲ ਲੱਗਾ। ਔਰ ਮੈਂ ਹੁਣ ਜੋ ਵੀ ਆ, ਪਿੱਛੇ ਜੋ ਵੀ ਹੋਏ, ਸਾਡੇ ਕੋਲ ਗਲਤੀਆਂ ਹੋਈਆਂ, ਜਿੱਦਾਂ ਦੀਆਂ ਵੀ ਹੋਈਆਂ, ਅੱਜ ਤੋਂ ਅਸੀਂ ਪਾਰਲੀਮੈਂਟ ਜਿਹੜੀ ਇਲੈਕਸ਼ਨ ਸਾਡੀ ਚੱਲੀ ਆ, ਉਹ ਇੱਕ ਮੋਦੀ ਦੇ ਖਿਲਾਫ ਇਲੈਕਸ਼ਨ ਆ। ਔਰ ਸਾਨੂੰ ਉਹ ਮਨੀਪੁਰ ਦਾ ਹਾਦਸਾ ਅਜੇ ਭੁੱਲਿਆ ਨਹੀਂ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੂੰ ਨੰਗੀਆਂ ਕਰਕੇ ਸੜਕਾਂ ਤੇ ਰੋਲਿਆ ਗਿਆ ਸੀਗਾ। ਮੋਦੀ ਦੇ ਉਹ ਸਾਨੂੰ ਕਾਰਨਾਮੇ ਭੁੱਲੇ ਨਹੀਂ, ਜਿਹੜੇ ਸਾਡੇ ਚਰਚਾਂ ਨੂੰ ਢਾਇਆ ਗਿਆ ਆ, ਸਾਡੀਆਂ ਮਨਿਸਟਰੀਆਂ ਤੋੜੀਆਂ ਗਈਆਂ, ਸਾਡੀਆਂ ਚਰਚ, ਸਾਡੀਆਂ ਪ੍ਰਾਰਥਨਾਵਾਂ ਭੰਗ ਕੀਤੀਆਂ ਗਈਆਂ, ਉਹ ਸਾਨੂੰ ਭੁੱਲਦੀਆਂ ਨਹੀਂ। ਇਸ ਕਰਕੇ ਇੱਕ ਕਾਂਗਰਸ ਹੀ ਇਹੋ ਜਿਹੀ ਸੈਕੂਲਰ ਪਾਰਟੀ ਆ, ਜਿਹਨੇ ਸਾਨੂੰ ਹਮੇਸ਼ਾ ਆਜ਼ਾਦੀ ਦਿੱਤੀ ਆ, ਘੱਟੋ ਘੱਟ ਸਾਨੂੰ ਧਾਰਮਿਕ ਆਜ਼ਾਦੀ ਜਿਹੜੀ ਆ ਹਮੇਸ਼ਾ ਦਿੰਦੇ ਰਹੇ ਨੇ। ਔਰ ਉਸ ਸੋਚ ਨੂੰ ਲੈ ਕੇ ਅੱਜ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੂੰ ਅਸੀਂ ਇੱਥੋਂ ਪਾਰਲੀਮੈਂਟ ਦੇ ਵਿੱਚ ਭੇਜਾਂਗੇ, ਤਾਂ ਜੋ ਰਾਹੁਲ ਗਾਂਧੀ ਦੇ ਹੱਥ ਮਜ਼ਬੂਤ ਹੋਣ, ਇੱਕ ਚੰਗਾ ਪ੍ਰਧਾਨ ਮੰਤਰੀ ਸਾਡੇ ਦੇਸ਼ ਵਿੱਚ ਆਏ, ਇੱਕ ਚੰਗਾ ਸ਼ਾਸਨ ਆਏ ਔਰ ਸਾਰੇ ਧਰਮ, ਸਾਰੀਆਂ ਜਾਤੀਆਂ ਇੱਕ ਗੁਲਦਸਤੇ ਦੀ ਵਾਂਗ ਖਿੜਨ, ਫੁੱਲਣ, ਨਜ਼ਾਰੇ ਲੈਣ।
ਪ੍ਰਧਾਨ ਜੀ, ਹੁਣ ਟਿਕੇ ਰਹੋਗੇ?
ਬਿਲਕੁਲ ਟਿਕੇ ਰਹਾਂਗੇ ਜੀ।
ਰੋਸ਼ਨ ਜੋਸਫ ਦੀ ਘਰ ਵਾਪਸੀ ਹੋਈ ਹੈ, ਬਾਜਵਾ ਸਾਹਿਬ ਆਏ ਨੇ, ਰੰਧਾਵਾ ਸਾਹਿਬ ਆਏ ਨੇ, ਵਧੀਆ ਸਮਾਗਮ ਹੋਇਆ, ਕਿਸ ਤਰ੍ਹਾਂ ਦੇ?
ਤੇ ਘਰ ਵਾਪਸੀ ਦੀ ਇਹਨਾਂ ਦੀ ਥੋੜ੍ਹਾ ਹੋਈ ਹੈ, ਇਹ ਤੇ ਅੱਗੇ ਘਰ 'ਚ ਹੀ ਸੀਗੇ। ਇਹ ਦੇਖੋ, ਪਹਿਲਾਂ ਵੀ ਅਸੀਂ ਗੱਲ ਕਰ ਰਹੇ ਸੀ ਕਿ ਜਿਸਮਾਨੀ ਤੌਰ ਤੇ ਜ਼ਰੂਰ ਗਏ ਸੀ, ਪਰ ਇਹਨਾਂ ਦੀ ਰੂਹ, ਇਹਨਾਂ ਦੀ ਆਤਮਾ ਜਿਹੜੀ ਹੈ, ਉਹ ਸਾਡੇ ਹੀ ਇਰਦ ਗਿਰਦ ਰਹੀ ਹੈ, ਸਾਡੇ ਕੋਲ ਹੀ ਰਹੀ ਹੈ। ਔਰ ਪਿਆਰ ਬਹੁਤ ਜ਼ਿਆਦਾ, ਦੇਖੋ, ਭਾਜੀ ਨਾਲ ਸਾਡਾ ਬਹੁਤ ਪਿਆਰ ਹੈ। ਇਹਨਾਂ ਕੋਲ ਅਸੀਂ ਬਹੁਤ ਕੁਝ ਸਿੱਖਦੇ ਹਾਂ, ਅਸੀਂ ਵੀ ਇਹਨਾਂ ਕੋਲ ਸਿੱਖ ਕੇ ਇੱਥੋਂ ਤੱਕ ਪਹੁੰਚੇ ਹਾਂ। ਤੇ ਜਿੱਦਾਂ ਅਸੀਂ ਜਾਣਦੇ ਹਾਂ ਕਿ ਕਾਂਗਰਸ ਪਾਰਟੀ ਨੂੰ ਨਾ ਕੋਈ ਛੱਡ ਨਹੀਂ ਸਕਦਾ। ਕਾਂਗਰਸ ਪਾਰਟੀ ਇੱਕ ਨਰਸਰੀ ਹੈ। ਤੁਸੀਂ ਅੱਜ ਵੀ ਵੇਖ ਲਓ, ਜਿੰਨੇ ਲੋਕ ਦੂਜੀਆਂ ਪਾਰਟੀਆਂ 'ਚ ਗਏ ਨੇ, ਉਹ ਇੱਥੋਂ ਹੀ ਤਿਆਰ ਹੋ ਕੇ ਗਏ ਕਾਂਗਰਸ 'ਚੋਂ। ਕਾਂਗਰਸ ਇੱਕ ਬਹੁਤ ਵੱਡੀ ਨਰਸਰੀ ਹੈ, ਜਿਸ 'ਚੋਂ ਬੜੇ ਬੜੇ ਵੱਡੇ ਲੀਡਰ ਤਿਆਰ ਹੋਏ ਆ। ਔਰ ਉਹ ਲੀਡਰ ਜਿਹੜੇ ਨੇ ਅੱਜ ਦੂਜੀਆਂ ਪਾਰਟੀਆਂ 'ਚ ਚਲੇ ਗਏ ਆ, ਪਰ ਸਮੇਂ ਦੇ ਨਾਲ ਸਭ ਕੁਝ ਠੀਕ ਹੋਏਗਾ, ਸਮੇਂ ਨਾਲ ਵਾਪਸੀਆਂ ਵੀ ਹੋਣਗੀਆਂ। ਔਰ ਇਹ ਭਰਾ ਸਾਡਾ ਗਿਆ ਹੀ ਨਹੀਂ ਸੀ। ਅਸੀਂ ਇਹ ਕਹਿ ਹੀ ਨਹੀਂ ਸਕਦੇ ਕਿ ਵਾਪਸ ਆਇਆ, ਗਿਆ ਹੀ ਨਹੀਂ ਸੀ ਤੇ ਬਸ ਵੈਸੇ ਹੀ ਥੋੜ੍ਹਾ ਜਿਹਾ ਪਿਕਨਿਕ ਮਨਾਉਣ ਜਾਂਦੇ ਨੇ ਨਾ ਬੰਦੇ, ਉਦਾਂ ਹੀ ਗਿਆ ਇਹ ਤੇ ਮਨਾ ਕੇ ਵਾਪਸ ਆ ਗਿਆ।
ਪੰਕਜ ਪਾਂਦੀ, Divya Punjab TV, ਫਤਿਹਗੜ੍ਹ ਚੂੜੀਆਂ।